ਸੰਤ ਹੰਸਾਲੀ ਵਾਲੇ ਅਕਸਰ ਕਹਿੰਦੇ ਸੀ ਕਿ ਰਾੜਾ ਸਾਹਿਬ ਵਾਲੇ ਬਾਬਾ ਜੀ ਇਹ ਛੇ ਕੰਮ ਭੁੱਲਕੇ ਵੀ ਨਹੀਂ ਕਰਨੇ ਚਾਹੀਦੇ, ਕਿਉਂਕਿ ਇਹ ਕਰਨ ਨਾਲ ਘਰ ਵਿੱਚ ਕਲੇਸ਼, ਗਰੀਬੀ, ਕਰਜ਼ਾ ਚੜ੍ਹ ਜਾਣਾ, ਬਿਮਾਰੀ, ਡਿਪਰੈਸ਼ਨ ਹੋ ਜਾਣਾ ਪਰਿਵਾਰਕ ਮੈਂਬਰਾਂ ਨੂੰ। ਹੁਣ ਇਹਨਾਂ ਚੀਜ਼ਾਂ ਨੂੰ ਅਸੀਂ ਸਮਝੀਏ, ਕਿਤੇ ਨਾ ਕਿਤੇ ਅਸੀਂ ਆਪਣੀ ਹਾਲਤ ਦੇ ਆਪ ਸ਼ਾਇਦ ਜ਼ਿੰਮੇਵਾਰ ਹਾਂ। ਕੁਝ ਬੇਨਤੀਆਂ ਆਪਾਂ ਸਾਂਝੀਆਂ ਕਰੀਏ। ਪਹਿਲਾਂ ਤੇ Gurbani Katha Chamatkar channel subscribe ਕਰ ਲਿਓ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅਸੀਂ ਸਮਝਦਾਰ ਨਹੀਂ ਬਣੇ ਤੇ ਜਾਂ ਫਿਰ ਸਾਨੂੰ ਬਣਨ ਨਹੀਂ ਦਿੱਤਾ ਗਿਆ, ਤੇ ਬਾਬਾ ਰਾੜਾ ਸਾਹਿਬ ਵਾਲੇ ਜਾਂ ਫਿਰ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਸੀ ਕਿ ਅਸੀਂ ਆਪਣੀ ਹਾਲਤ ਦੇ ਕਿਤੇ ਨਾ ਕਿਤੇ ਜ਼ਿੰਮੇਵਾਰ ਅਸੀਂ ਆਪ ਖੁਦ ਹਾਂ। ਉਹ ਪਤਾ ਕਿਉਂ? ਸਤਿਗੁਰੂ ਸਾਨੂੰ ਕਹਿੰਦੇ ਵੀ ਗੁਰੂ ਦੀ ਸੁਣ, ਸਤਿਗੁਰੂ ਦੀ ਮੰਨ। ਅਸੀਂ ਕਹਿੰਦੇ ਵੀ ਅਸੀਂ ਨਹੀਂ ਮੰਨਣੀ, ਅਸੀਂ ਤੇ ਆਪਣੀ ਮਨ ਹੀ ਕਰਾਂਗੇ। ਤੇ ਉਦੋਂ ਫਿਰ ਕਹਿੰਦੇ ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਕਹਿੰਦੇ ਫਿਰ ਚੋਟਾਂ ਖਾ ਰਿਹਾ ਮਨੁੱਖ। ਉਹਦਾ ਕਾਰਨ ਇਹ ਹੈ ਵੀ ਇਹ ਆਪ ਚੋਟਾਂ ਖਾ ਰਿਹਾ, ਇਹਦੇ ਚੋਟਾਂ ਖਾਣ ਦਾ ਕਾਰਨ ਇਹ ਵੇ। ਸਤਿਗੁਰੂ ਕਹਿੰਦੇ ਆਤਮ ਰਾਮ ਪ੍ਰਗਾਸ ਗੁਰ ਤੇ ਹੋਵੈ। ਗੁਰੂ ਪਾਸੋਂ ਮਨੁੱਖ ਨੂੰ ਚਾਨਣ ਮਿਲ ਸਕਦਾ ਹੈ, ਪਰਮਾਤਮਾ ਦੀ ਜੋਤ ਸਭ ਵਿੱਚ ਵਿਆਪਕ ਹੈ। ਹਉਮੈ ਮੈਲ ਲਾਗੀ ਗੁਰ ਸ਼ਬਦੀ ਖੋਵੈ। ਗੁਰੂ ਦੇ ਸ਼ਬਦ ਦੀ ਰਾਹੀਂ ਹੀ ਮਨੁੱਖ ਮਨ ਨੂੰ ਲੱਗੀ ਹੋਈ ਹਉਮੈ ਦੀ ਮੈਲ ਨੂੰ ਧੋ ਸਕਦਾ, ਉਹ ਤੋਂ ਬਿਨਾਂ ਕੋਈ ਹੋਰ ਇਹਦੇ ਕੋਲੇ ਕਾਰਨ ਨਹੀਂ ਹੈਗਾ। ਅੱਜ ਡਿਪਰੈਸ਼ਨ ਦੇ ਵਿੱਚ ਜਾਣਾ, ਘਰ ਦੇ ਵਿੱਚ ਕਲੇਸ਼, ਗਰੀਬੀ, ਸਾਧ ਸੰਗਤ, ਇਹ ਬਿਮਾਰੀਆਂ ਦਾ ਕਾਰਨ ਕੀ ਹੈ? ਅਸੀਂ ਆਪਣੇ ਆਪ ਦੀ ਸੰਭਾਲ ਨਹੀਂ ਰੱਖੀ, ਅਸੀਂ ਨਾ ਹੀ ਗੁਰੂ ਨੂੰ ਮੰਨਿਆ ਤੇ ਨਾ ਗੁਰੂ ਦੀ ਮੰਨੀ, ਤੇ ਅਸੀਂ ਆਪਣੇ ਆਪ ਨੂੰ ਮੂਹਰੇ ਰੱਖਿਆ। ਸਾਧ ਸੰਗਤ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁਤ ਡੂਬੇ ਸਿਆਣੇ। ਅਸੀਂ ਤੇ ਆਪ ਹੀ ਸਿਆਣੇ ਬਣ ਗਏ ਤੇ ਤਾਂਹੀਓ ਤੇ ਅਸੀਂ ਡੁੱਬ ਗਏ, ਤਾਂਹੀਓ ਡੁੱਬ ਗਏ। ਕਹਿਣ ਤੋਂ ਭਾਵ ਨਾ ਹੀ ਅਸੀਂ ਸਿਹਤ ਦਾ ਖਿਆਲ ਰੱਖਿਆ। ਸਿਹਤ ਦਾ ਖਿਆਲ ਅਸੀਂ ਤਾਂ ਨਹੀਂ ਰੱਖਿਆ ਕਿਉਂਕਿ ਸਾਨੂੰ ਕੀ ਹੁੰਦਾ ਹੈ, ਅਸੀਂ ਤਾਂ ਆਪਣੀ ਆਪ ਮੱਤ 'ਚ ਹੀ ਫਿਰਦੇ ਰਹੇ, ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਵੀ ਹਾਏ ਹੁਣ ਕੀ ਕਰੀਏ, ਕਬੀਲਦਾਰੀਆਂ ਦਾ ਬੋਝ ਲੈ ਲਿਆ ਜੀ, ਇਹ ਕਰਜ਼ਾ ਸਿਰ ਚੜ੍ਹ ਗਿਆ ਜੀ। ਪਹਿਲਾਂ ਤੇ ਲੈ ਲੈ ਚਲਾਈ ਗਏ, ਫਿਰ ਕਰਜ਼ਾ ਸਿਰ ਚੜ੍ਹ ਗਿਆ, ਫਿਰ ਖੁਦਕੁਸ਼ੀਆਂ ਦੇ ਫਾਹੇ ਗਲ ਪਾ ਲਏ, ਤੇ ਫਿਰ ਆਪੇ ਸਾਰਾ ਕੁਝ ਛੱਡ ਗਏ, ਤੇ ਕਈਆਂ ਤੇ ਘਰ-ਬਾਰ ਹੀ ਤਿਆਗ ਦਿੱਤਾ, ਬੜੀ ਦੂਰ ਜਾ ਕੇ ਬਹਿ ਗਏ। ਕਹਿਣ ਤੋਂ ਭਾਵ ਵੀ ਆਪਣਾ ਸੁੱਖ ਚੈਨ ਸਭ ਕੁਝ ਜਿਹੜਾ ਹੈ ਉਹ ਖਤਮ ਕਰ ਲਿਆ ਆਪ ਹੀ, ਉਹਦੀ ਜ਼ਿੰਮੇਵਾਰੀ ਆਪ ਖੁਦ ਲੈ ਲਈ। ਸਾਧ ਸੰਗਤ, ਪਰਿਵਾਰਕ ਮੈਂਬਰ ਜਿਹੜੇ ਸੀ ਟੁੱਟ ਗਏ ਇੱਕ ਦੂਜੇ ਨਾਲ। ਉਹਦਾ ਕਾਰਨ ਕੀ ਹੋਇਆ? ਵੀ ਅਸੀਂ ਜੁੜੇ ਨਹੀਂ ਤੇ ਨਾ ਹੀ ਅਸੀਂ ਜੁੜਨ ਦਿੱਤਾ। ਪਹਿਲਾਂ ਸੋਚ ਸਮਝ ਕੇ ਨਹੀਂ ਚੱਲੇ ਤਾਂ ਸਾਧ ਸੰਗਤ ਬਾਅਦ ਵਿੱਚ ਕਾਰਨ ਇਹ ਬਣ ਗਏ ਕਿ ਹੁਣ ਮਨ ਜਿਹੜਾ ਨਾ ਉਪਰਾਮ ਹੋ ਗਿਆ, ਮਨ ਦੇ ਵਿੱਚ ਸਹਿਣਸ਼ੀਲਤਾ ਨਹੀਂ ਰਹੀ, ਮਨ ਜਿਹੜਾ ਸੀ ਹੁਣ ਇਸ ਕਦਰ ਟੁੱਟ ਗਿਆ, ਹੁਣ ਸਾਡੇ ਵਿੱਚ ਅੰਦਰ ਜਿਹੜੀ ਭਾਵਨਾ ਸੀ ਨਾ ਉਹ ਵੀ ਤਿੜਕਣੀ ਸ਼ੁਰੂ ਹੋ ਗਈ, ਉਹ ਵੀ ਤਿੜਕ ਗਈ, ਇਹ ਉਹ ਵੀ ਤਿੜਕ ਗਈ। ਉਹਦਾ ਕਾਰਨ ਇਹ ਸੀ, ਉਹ ਭਾਵਨਾ ਇਸ ਕਰਕੇ ਤਿੜਕੀ ਕਿਉਂਕਿ ਅਸੀਂ ਉਸ ਚੀਜ਼ ਨੂੰ ਸਮਝਣ ਤੋਂ ਅਸਮਰੱਥ ਰਹੇ, ਉਹ ਚੀਜ਼ ਨੂੰ ਸਮਝਿਆ ਹੀ ਨਹੀਂ ਅਸੀਂ ਨੇ। ਸਾਧ ਸੰਗਤ, ਫਿਰ ਬੇਨਤੀ ਕਰਾਂ ਕਿ ਅਸੀਂ ਗੁਰੂ ਵਾਲੇ ਬਣੇ ਨਹੀਂ ਤੇ ਗੁਰੂ ਵਾਲਾ ਬਣਨ ਤੇ ਅਸੀਂ ਇਤਰਾਜ਼ ਵੀ ਕੀਤਾ, ਕਿਉਂਕਿ ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਆਪਾਂ ਬਾਣੀ ਵਿੱਚੋਂ ਪੜ੍ਹਦੇ ਆ ਨਾ, ਮਨ ਨਿਰਮਲ ਅਨਦਿਨ ਭਗਤੀ ਰਾਤਾ ਭਗਤ ਕਰੇ ਹਰ ਪਾਵਣਿਆ। ਸਤਿਗੁਰੂ ਨੇ ਸਾਰੀ ਗੱਲ ਹੀ ਕਲੀਅਰ ਕਰ ਦਿੱਤੀ। ਮਨ ਨਿਰਮਲ ਕਹਿੰਦੇ ਤਾਂ ਹੋਣਾ ਜਦੋਂ ਤੂੰ ਪਰਮਾਤਮਾ ਦੀ ਭਗਤੀ ਕਰੇਗਾ, ਬੰਦਗੀ ਕਰੇਗਾ ਤੇ ਸਾਧ ਸੰਗਤ ਭਗਤ ਕਰੇ ਹਰ ਪਾਵਣਿਆ, ਜਦੋਂ ਤੂੰ ਪਰਮਾਤਮਾ ਦਾ ਮਿਲਾਪ ਪ੍ਰਾਪਤ ਕਰ ਲਏਗਾ ਤੇ ਤੇਰੇ ਸਾਰੇ ਕਾਰਜ ਰਾਸ ਹੋ ਜਾਣਗੇ। ਵੱਡੇ ਵੱਡੇ ਰੋਗ ਠੀਕ ਹੁੰਦੇ ਵੇਖੇ ਕਿ ਨਹੀਂ ਵੇਖੇ ਗੁਰੂ ਦੇ ਦਰ ਤੇ? ਸਾਧ ਸੰਗਤ, ਜਿਨ੍ਹਾਂ ਦੇ ਸਿਰ ਕਰਜ਼ੇ ਚੜ੍ਹੇ, ਸਤਿਗੁਰੂ ਨੇ ਕਿਰਪਾ ਕੀਤੀ ਕਿ ਨਹੀਂ ਕੀਤੀ? ਸਾਧ ਸੰਗਤ, ਇਸ ਕਰਕੇ ਮਹਾਂਪੁਰਖ ਇਸ ਕਰਕੇ ਪ੍ਰਚਾਰ ਦਾ ਹੋਕਾ ਦਿੰਦੇ ਸੀ ਵੀ ਜੇ ਕੋਈ ਰਹਿੰਦਾ ਤੇ ਗੁਰੂ ਨਾਲ ਜੁੜ ਜਾਏ, ਤੇ ਜਿਹੜਾ ਸਤਿਗੁਰੂ ਨਾਲ ਜੁੜ ਜਾਂਦਾ ਤੇ ਪਿਆਰਿਓ ਉਹਦਾ ਫਿਰ ਸਾਰੇ ਕਾਰਜ ਉਹਦੇ ਰਾਸ ਹੋ ਜਾਂਦੇ। ਸਭੇ ਕਾਜ ਰਾਸ ਹੋ ਗਏ ਤੇ ਜਿਹਨੇ ਗੁਰੂ ਦਾ ਪੱਲਾ ਫੜ ਲਿਆ ਜੀ। ਆਪਾਂ ਵੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।